ਗਾਰਾ ਥੱਲੇ ਨੂੰ ਮਾੜੀ ਦੇਖ ਕੇ।
ਕੋਈ ਨੀ, ਕੋਈ ਨੀ, ਕੋਈ ਨੀ, ਆਰਾਮ ਨਾਲ ਆਓ। ਹਾਂਜੀ ਅਮਰ, ਹਾਂ ਦੱਸੋ।
ਸਾਡੇ ਨਾ ਖੇਤ ਨਹੀਂ ਇੱਧਰ ਪਾਣੀ ਬਹੁਤ ਭਰ ਗਿਆ ਜੀ।
ਹਾਂ ਆ ਸੁਣੋ ਜੀ ਮੰਤਰੀ ਜੀ,
ਸਾਡੇ ਖੇਤ ਤੁਸੀਂ ਮੋਟਰ ਦਿੱਤੀ, ਬਹੁਤ ਬਹੁਤ ਤੁਹਾਡਾ ਧੰਨਵਾਦ ਹੈ।
ਹਾਂ, ਹੋਰ ਚਾਰ ਤੁਹਾਨੂੰ ਹੋਰ ਦੇ ਦੀਆਂ, ਪਰਸੋਂ ਆਇਆ ਤੀ ਮੈਂ।
ਸਾਨੂੰ ਹੋਰ ਚਾਹੀਦੀਆਂ ਨੇ ਮੋਟਰਾਂ, ਸਾਡੇ ਕੋਲ ਨਹੀਂ ਪਹੁੰਚੀ।
ਉਹ ਸਰਪੰਚ ਆਪਣਾ ਕਿੱਥੇ ਨੇ ਬਾਈ?
ਉਹ ਤਾਂ ਕਿਰਾਏ ਤੇ ਆਈਆਂ ਨੇ ਦੂਜੇ, ਸਾਨੂੰ ਪੱਕੀਆਂ ਦਵਾਓ।
ਹੁਣ ਚਾਰ ਤਾਂ ਚੱਲ ਰਹੀਆਂ ਨੇ ਤੁਹਾਡੀਆਂ ਹੈ।
ਸਾਨੂੰ ਪੱਕੀਆਂ ਚਾਹੀਦੀਆਂ ਨੇ ਜੀ, ਪੱਕੀਆਂ
ਹਾਂਜੀ, ਉਹ ਛੋਟੀਆਂ
ਇਹ ਪੱਕਾ
ਚਾਹੀਦੀਆਂ ਨੇ ਜੀ।
ਆਈਆਂ ਨੇ।
ਹੀ ਹੈ। ਇੱਕ ਮਿੰਟ ਸੁਣਾ,
ਨਹੀਂ, ਜਿਵੇਂ ਤੁਸੀਂ ਪਹਿਲ
ਨਹੀਂ ਸਰ,
ਪਹਿਲਾਂ ਸੁਣਾ।
ਨਹੀਂ, ਤੁਸੀਂ ਸਾਨੂੰ ਤਿੰਨ ਪੈ
ਕੋਈ ਕਾਇਦਾ ਨਹੀਂ, ਕੋਈ ਕਾਨੂੰਨ ਨਹੀਂ, ਤੁਹਾਨੂੰ ਪੱਕੀਆਂ ਹੀ ਚੱਲ ਰਹੀਆਂ ਨੇ,
ਆਈਆਂ ਨੇ ਮੋਟਰਾਂ ਪਰ ਛੋਟੀਆਂ ਨੇ ਜੀ।
ਹਾਂਜੀ। ਨਹੀਂ, ਇਹ ਛੋਟੇ ਨੇ ਜੀ, ਇਹਨਾਂ ਨਾਲ ਗੱਲ ਨਹੀਂ
ਛੋਟੀ ਸੱਤ ਪਾਵਰ
ਤੁਸੀਂ ਟੈਨਸ਼ਨ
ਬਣਦੀ ਇਹਨਾਂ ਜੀ, ਵੱਡੀਆਂ
ਵੱਡੀਆਂ ਕਰਦਾ
ਦੀਆਂ ਨੇ ਜੀ,
ਚਾਹੀਦੀਆਂ ਨੇ ਜੀ।
ਨੇ।
ਸੱਤ ਪਾਵਰ ਦੀਆਂ ਨੇ।
ਇਹ ਸੱਤ ਦੀਆਂ ਨਹੀਂ, ਸਾਨੂੰ ਪੱਚੀ ਤੀਹ ਦੀਆਂ ਚਾਹੀਦੀਆਂ ਨੇ ਜੀ।
ਆ ਤਾਂ ਵੀਹ ਦੀਆਂ ਦੀ ਜਿਹੜੇ ਇੱਧਰ ਚੱਲ ਰਹੀ ਹੈ।
ਤੀਹ ਦੀਆਂ ਪੁਰਾਣੀਆਂ ਸੀ, ਤੁਸੀਂ ਦੇ ਗਏ ਜੀ ਜੋ।
ਨਹੀਂ, ਉਹ ਤੀਹ ਦੀਆਂ ਨੇ ਜੀ ਪਹਿਲਾਂ।
ਹੁਣ ਕੀ ਚਾਹੀਦਾ ਉਹ ਦੱਸੋ।
ਹੁਣ ਤੀਹ ਪਾਵਰ ਦੀਆਂ ਚ ਤਿੰਨ ਮੋਟਰਾਂ ਹੋਰ
ਆਹੀ ਆਹ ਖੇਤਾਂ 'ਚ ਪਾਣੀ ਕੱਢਣ
ਤਿੰਨ ਮੋਟਰ ਹੋਰ ਚਾਹੀਦੀ। ਹਾਂਜੀ
ਹਾਂਜੀ ਹਾਂਜੀ, ਆ ਖੇਤਾਂ
ਵਾਲਾ
ਹਾਂਜੀ ਹਾਂਜੀ।
ਜੀ।
ਦੇ ਦਾਨੇ ਤੁਹਾਨੂੰ, ਇਹ ਵੀ ਦੇ ਦਾਨੇ, ਇਹ ਵੀ ਦੇ ਦਾਨੇ, ਇਹ ਵੀ ਦੇ ਦਾਨੇ।
ਚਲੋ ਦੇ ਦੇ ਵੀ ਆ। ਕੋਈ ਕੋਈ ਰੁਕ ਜਾਓ, ਦੋ ਮਿੰਟ ਰੁਕ ਜਾਓ। ਹਾਂ ਵੀ ਕਿਵੇਂ, ਠੀਕ ਹੋ? ਹੋਰ ਸਭ ਰਾਜੂ ਸਾਹਿਬ? ਹੋਰ ਬਾਪੂ ਜੀ
ਆਹ ਹੈ ਜਿਹੜਾ ਨਾ ਆ ਹੁਣ ਇੱਕ ਸੌ ਅਠਾਨਵੇਂ ਹੋ ਗਿਆ।
ਆ ਇੱਥੇ ਫਰਕ ਪੈਂਦਾ। ਹਾਂ
ਆ ਜਾਓ ਆਪਣਾ,
ਬਸ ਠੀਕ ਹੈ, ਚਲੋ ਕੋਈ ਗੱਲ ਨਹੀਂ। ਤੁਸੀਂ ਪਿੰਡ ਵਾਲੇ ਮੁੰਡੇ ਬੁਲਾ ਲਓ। ਆਓ ਡੀ ਸਾਹਿਬ, ਡੀ ਸਾਹਿਬ ਤੋਂ
ਆ ਜਾਓ ਅੱਗੇ ਆ ਜਾਓ।
ਜਿਹੜੇ ਦੇ ਡੀ ਮਗਰ ਜੀ ਕੰਮ ਕਿਵੇਂ ਚੱਲੋ। ਚਲੋ ਹੋਰ ਦੱਸੋ ਹੈ।
ਪਿਛਲੀ ਵਾਰੀ ਜਿਹੜੀ ਬਰੀਚ ਹੋਈ ਸੀ ਨਾ, ਇੱਥੋਂ ਹੋਈ ਸੀ।
ਚੱਲ ਰਹੀ ਹੈ ਤੇ ਨਰੇਗਾ ਦੀ ਲੇਬਰ ਜਿਹੜੀ ਹੈ ਉਹ ਕੰਮ ਕਰ ਰਹੀ ਹੈ, ਬੈਗ ਭਰ ਰਹੀ ਹੈ, ਲਗਾਤਾਰ ਚੱਲ ਰਿਹਾ ਹੈ। ਸਰ, ਜਿਹੜਾ ਮੋੜ ਘੁੰਮਦਾ ਹੈ ਨਾ ਸਰ, ਸਭ ਤੋਂ ਸੈਂਸਿਟਿਵ ਪੁਆਇੰਟ ਹੈ।
ਚਲੋ ਚਲੋ ਬਸ ਤੁਸੀਂ ਹੁਣ
ਸਰ, ਜੇ ਏਰੀਆ ਬਚ ਰਿਹਾ ਨਾ, ਗੋਇਲ ਸਾਹਿਬ ਕਰਕੇ ਬਚ ਰਿਹਾ ਜੀ।
ਹਾਂ
ਹੁਣ ਜਿਹੜਾ ਪਿੱਛੇ ਬੰਨ ਲੱਗੇ ਨਾ ਜੀ,
ਚਲੋ ਸਾਰਾ ਹੀ।
ਉਹ ਭਾਈ ਸਾਰੇ ਸਾਰੇ
ਸਾਰੀ ਉਮਰ
ਸਾਰੀ ਸਰਕਾਰ
ਉਹ ਸੁਣ ਤਾਂ ਉਹ ਸੁਣ ਤਾਂ ਲੈ ਗੁਰੂ, ਜਿਹੜੇ ਮੰਤਰੀ ਨੇ ਸਾਰੇ ਪੰਜਾਬ ਦਾ ਪਾਣੀ ਕੰਟਰੋਲ ਕਰਨਾ ਹੈ ਉਹ ਤੁਹਾਡਾ ਤੁਹਾਡੇ ਕੋਲੇ ਹੈ ਤੇ ਫਿਰ ਤੇ ਫਿਰ ਤਾਂ ਆਪ ਹੀ ਕੰਟਰੋਲ ਹੋ ਗਿਆ।
ਹੋ ਗਈ ਸੀ ਸਾਨੂੰ ਉੱਥੇ ਨੱਕੇ ਟੁੱਟਦਿਆਂ ਨੂੰ। ਹਾਂਜੀ, ਨਹੀਂ, ਸਾਡੇ ਵਾਲਾ ਤਾਂ ਪੂਰਾ ਕਰਿਆ ਜੀ। ਜੇ ਹੁਣ ਤੱਕ ਬਚ ਰਹੇ, ਹੁਣ ਟੁੱਟੇ ਹੁੰਦੇ ਚਾਰ ਪੰਜ ਨੱਕੇ
ਤਸੱਲੀ ਕਰਾਈ ਹੈ ਜੀ ਪਿੰਡਾਂ ਦੀ।
ਹੁਣ ਸਿਰਫ ਇੰਨਾ ਇੰਨਾ ਹੀ ਹੈ, ਇੰਨਾ ਹੀ ਹੈ ਲੋਕਾਂ ਦੀ ਵਜ੍ਹਾ ਕਰਕੇ ਅਸੀਂ ਸਾਰੇ ਇੱਥੇ ਪਹੁੰਚੇ ਹਾਂ।
ਹਾਂਜੀ,
ਹਾਂਜੀ,
ਨਾ ਨਾ, ਠੀਕ ਹੈ
ਸੋ ਉਹਦੇ ਵੀ ਤਗੜੇ।
ਹੁੰਦੇ ਨਹੀਂ ਲੋੜ ਨਹੀਂ ਜੀ, ਸਾਨੂੰ
ਬਸ ਠੀਕ ਹੈ,
ਸਰ। ਸਾਡੇ ਕੋਲ ਇੱਥੇ ਮੰਨ ਸਾਨੂੰ ਕੀ ਲੋੜ ਹੈ ਜੀ ਡਰਨ ਦੀ?
ਚਿੰਤਾ ਹੀ ਨਹੀਂ ਹੈਗੀ। ਸਾਡੇ ਮੰਤਰੀ ਡਬਲ ਡਬਲ ਮੰਤਰੀ ਆ ਰਹੇ ਨੇ ਸਾਡੇ ਕੋਲ।
ਹਾਂ ਬਿਲਕੁਲ ਠੀਕ ਹੈ, ਚਲੋ ਜੀ।
ਤੇ ਅਫਸਰ ਸਾਹਿਬਾਨ ਚੰਗੇ ਨੇ ਜੀ ਸਾਡੇ ਕੋਲ।